ਵੀਰੋ, ਆਲ ਇੰਡੀਆ ਦੇ ਵਿੱਚ ਆਹ ਰੇਟ ਅੱਜ ਜਿਹੜੇ ਪੈਸਟੀਸਾਈਡ ਦੇ ਰੇਟ ਮੈਂ ਤੁਹਾਨੂੰ ਦੇਣੇ ਨੇ ਸਪਰੇਹਾਂ ਦੇ, ਅੱਜ ਤੱਕ ਨਹੀਂ ਕਿਸੇ ਨੇ ਦਿੱਤੇ। ਸਭ ਤੋਂ ਘੱਟ ਰੇਟ ਅੱਜ ਕੱਲੀ ਕੱਲੀ ਦਵਾਈ ਦਾ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਾਂਗੇ। ਤੇ ਬਾਕੀ ਪੰਜਾਬ ਦੇ ਸਭ ਤੋਂ ਵੱਡੇ ਕੈਸ਼ ਕਾਊਂਟਰ ਤੇ ਪਹੁੰਚੇ ਆ। ਸਭ ਤੋਂ ਵੱਡਾ ਕਿਵੇਂ ਆ? ਕਿਉਂਕਿ ਆਲ ਪੰਜਾਬ ਦੇ ਵਿੱਚ ਗ੍ਰਾਫ ਚੱਕ ਲਿਓ ਤੁਸੀਂ, ਇਹਨਾਂ ਤੋਂ ਵੱਧ ਸੇਲ ਕਿਸੇ ਦੀ ਨਹੀਂ ਹੈਗੀ। Longowal ਵਾਲੇ ਤੁਹਾਨੂੰ ਪਤਾ ਮਸ਼ਹੂਰ ਨੇ। ਜੇ ਸਸਤੀ ਦਵਾਈ ਦੀ ਗੱਲ ਕਰੀਏ ਤਾਂ ਵੀ ਨਾਮ Longowal ਦਾ ਆਉਂਦਾ ਤੇ Longowal ਦੀ ਇੱਕੋ ਇੱਕ ਦੁਕਾਨ ਧੰਨ ਧੰਨ ਬਾਬਾ ਨੰਦ ਸਿੰਘ ਜੀ Khetibari Store, ਉੱਥੇ ਆਪਾਂ ਪਹੁੰਚੇ। Longowal Khetibari Store ਦੇ ਨਾਂ ਨਾਲ ਵੀ ਅੱਜ ਕੱਲ ਮਸ਼ਹੂਰ ਆ ਇੰਟਰਨੈਟ ਤੇ। ਤੇ ਇਹਨਾਂ ਦੇ ਕੀ ਕੀ ਰੇਟ ਹੋਣ ਵਾਲੇ ਨੇ, ਅੱਜ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ, ਚੈਲੰਜ ਹੀ ਆਪਣਾ ਪੂਰੇ ਇੰਡੀਆ।
ਬਾਈ, ਆਲ ਓਵਰ ਇੰਡੀਆ 'ਚ ਚੈਲੰਜ ਆ ਬਾਈ।
ਠੀਕ ਹੈ।
ਰੇਟਾਂ ਦਾ, ਕੁਆਲਿਟੀ ਦਾ ਬਾਈ, ਫੁੱਲ ਬਟਾ ਫੁੱਲ।
ਤੇ ਅੱਜ ਜਿਹੜੇ ਰੇਟ ਦੇ ਦਾਂਗੇ?
ਅੱਜ ਆਪਾਂ ਰੇਟ ਪਾ ਦਿੰਨੇ ਆ ਬਾਈ, ਠੀਕ ਹੈ?
ਹੂੰ
ਜਿਵੇਂ ਮੰਨ ਲਓ ਆਪਾਂ ਪ੍ਰਧਾਨ ਤੋਂ ਹੀ ਸਟਾਰਟ ਕਰ ਲੈਂਦੇ ਆ।
ਠੀਕ ਹੈ, ਸ਼ੁਰੂ ਹੀ ਰੇਟ ਤੋਂ ਕਰ ਲਈ ਵੀਡੀਓ।
ਰੇਟ ਰੇਟ ਇਹ ਪਾਉਣੇ ਆਪਾਂ ਸਾਰਿਆਂ ਨੂੰ ਪਹਿਲਾਂ ਬਾਈ।
ਹੂੰ
ਪਚਾਸੀ ਰੁਪਏ ਬਾਈ ਪ੍ਰਧਾਨ ਸਟਾਰਟ ਬਾਈ।
ਪਚਾਸੀ ਤੋਂ?
ਪਚਾਸੀ ਰੁਪਏ ਤੋਂ।
ਪਚਾਸੀ ਬਹੁਤ ਘੱਟ ਹੋ ਗਿਆ।
ਕੋਈ ਚੱਕਰ ਹੀ ਨਹੀਂ ਬਾਈ, ਆਪਾਂ ਬਸ ਦਵਾਂਗੇ ਬਾਈ, ਨਾਲੇ ਬਿੱਲ ਤੇ।
ਦੇਵਾਂਗੇ? ਠੀਕ ਹੈ, ਕੰਮ ਕਰੂ ਸੌ ਪਰਸੈਂਟ।
ਹਾਂ, ਫੁੱਲ ਬੜਾ ਫੁੱਲ ਕੰਪਨੀ ਦੀ, ਵਧੀਆ ਕੰਪਨੀ ਦੀ ਬਾਈ, ਠੀਕ ਹੈ?
ਹੂੰ ਹੋਰ ਜੀ?
ਕੋਰਾਜਨ ਬਾਈ ਮੰਨ ਲਓ ਡੇਢ ਸੌ ਐਮ ਐਲ ਪੈਕਿੰਗ ਸਾਲਟ ਬਾਈ, ਉਹ ਲਾ ਲਓ ਢਾਈ ਸੌ ਰੁਪਏ ਤੋਂ ਸਟਾਰਟ ਬਾਈ।
ਹੂੰ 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 ਢਾਈ ਸੌ ਓਨਲੀ?
ਢਾਈ ਸੌ ਰੁਪਏ ਤੋਂ ਓਨਲੀ, ਉਹ ਲਾ ਲਓ ਦੋ ਢਾਈ ਤਿੰਨ ਕਿੱਲਿਆਂ 'ਚ ਪੈ ਜਾਂਦੀ ਹੈ ਬਾਈ, ਡੇਢ ਸੌ ਐਮ ਐਲ ਪੈਕਿੰਗ, ਠੀਕ ਹੈ?
ਠੀਕ ਠੀਕ ਹੈ।
ਉਦੋਂ ਬਾਅਦ ਚੋਂ ਆ ਗਈ ਬਾਈ ਪੈਰਾਕੋਟਾ, ਜਿਹੜੀ ਬਾਰਾਂ ਮਹੀਨੇ ਤੀਹ ਦਿਨ ਚੱਲਦੀ ਉਹ ਆ, ਠੀਕ ਹੈ?
ਹੂੰ ਜਿਹੜੀ ਬਾਰਾਂ ਮਹੀਨੇ ਤੀਹ ਹੂੰ
ਝਟਪਟ ਵੀ ਕਹਿ ਦਿੰਦੇ ਆ ਉਹਨੂੰ।
ਹੂੰ
ਉਹ ਬਾਈ ਡੇਢ ਸੌ ਰੁਪਏ ਲੀਟਰ, ਸਿਰਫ ਡੇਢ ਸੌ ਰੁਪਏ ਲੀਟਰ ਸਟਾਰਟ ਬਾਈ, ਠੀਕ ਹੈ?
ਸਿਰਫ ਡੇਢ ਸੌ? ਕਿਆ ਬਾਤ ਜੀ।
ਉਦੋਂ ਬਾਅਦ ਚੋਂ ਆ ਜਾਓ ਬਾਈ, ਕਹਿ ਦਿੰਦੇ ਆਪਾਂ ਫਟੇਰਾ, ਜਿਹਨੂੰ ਕਹਿ ਦਿੰਦੇ ਆ ਚਾਰ ਕਿਲੋ ਦੀ ਪੈਕਿੰਗ, ਠੀਕ ਹੈ?
ਹੂੰ ਹੂੰ
ਉਹ ਦੋ ਸੌ ਅੱਸੀ ਰੁਪਏ ਪੈਕਟ ਦਾ ਰੇਟ ਬਾਈ ਸਟਾਰਟ, ਠੀਕ ਹੈ?
ਦੋ ਸੌ। ਹੂੰ ਜੀ।
ਉੱਥੋਂ ਸ਼ੁਰੂ ਆ ਬਾਈ ਦੋ ਸੌ ਅੱਸੀ ਰੁਪਏ ਤੋਂ।
ਤੇ ਝੰਡਾ ਰੋਗ ਵਾਸਤੇ ਕੋਈ ਦਵਾਈ?
ਝੰਡੇ ਰੋਗ ਵਾਲੀ ਲਾ ਲਓ ਬਾਈ, ਠੀਕ ਹੈ? ਅੱਧੇ ਕਿਲੋ ਦੀ ਪੈਕਿੰਗ ਬਾਈ ਸਾਢੇ ਤਿੰਨ ਸੌ ਰੁਪਏ, ਮਤਲਬ ਇੱਕ ਕਿੱਲੇ ਦੀ ਬਾਈ ਸਟਾਰਟ।
ਹੂੰ ਸਿਰੇ ਦੀ ਦਵਾਈ ਹੈ, ਕੰਮ ਕਰੂ ਪੂਰਾ।
ਸਿਰੇ ਵੀਰੇ ਟੌਪ ਦਾ, ਐਨ ਫੁੱਲ ਬੜਾ ਫੁੱਲ ਜ਼ਿੰਮੇਵਾਰੀ ਬਾਈ, ਰਿਜ਼ਲਟ ਦੀ ਵੀ ਤੇ ਰੇਟ ਦੀ ਵੀ, ਤੇ ਮਤਲਬ ਪੱਕੇ ਬਿੱਲ ਤੇ ਬਾਈ,
ਹੂੰ ਜਿੰਨਾ ਰੇਟ ਬੋਲਿਆ ਸਾਰਾ ਮਾਲ ਪੱਕੇ ਬਿੱਲ ਤੇ ਮਿਲੂ।
ਪੱਕੇ ਬਿੱਲ ਤੇ ਬਾਈ।
ਹੂੰ
ਬਾਕੀ ਬਾਈ ਜਿਵੇਂ ਮੰਨ ਲਓ ਕੱਖਾਂ ਵਾਲੀ ਦਵਾਈ ਆ ਜਾਂਦੀ ਆ ਹਨਾ, ਜਿਵੇਂ ਹੁਣ ਚਲੋ ਪਟੀਲਾ ਦਾ ਤਾਂ ਟਾਈਮ ਨਿਕਲ ਚੁੱਕਿਆ ਬਾਈ, ਨੋਮਨੀ ਗੋਲਡ ਮੰਨ ਲਓ ਆਪਾਂ, ਠੀਕ ਹੈ?
ਹੂੰ ਹੂੰ ਠੀਕ ਹੈ, ਜਿਹੜੀ ਕੱਖ ਹੋਇਆਂ ਤੋਂ ਬਾਅਦ ਚ।
ਹਾਂ, ਕੱਖ ਹੋਏ ਤੋਂ ਮੰਨ ਲਓ, ਠੀਕ ਹੈ? ਉਹ ਬਾਈ ਨੌ ਸੌ ਪਚਾਸੀ ਰੁਪਏ ਲੀਟਰ ਤੋਂ ਸਟਾਰਟ ਬਾਈ,
ਠੀਕ ਹੈ, ਉਹ ਅੱਠ ਦਸ ਕਿੱਲੇ ਤੇ ਹੋ।
ਅੱਠ ਦਸ ਕਿੱਲਿਆਂ ਤੇ ਹੋ ਜਾਂਦੀ ਹੈ ਬਾਈ ਉਹ, ਠੀਕ ਹੈ?
ਹੂੰ
ਆਪਾਂ ਬਸ ਇੱਕ ਐ ਆ ਵੀ ਪੜਾਕਾ ਹੀ ਪਾਉਣਾ ਬਾਈ ਰੇਟਾਂ ਦਾ, ਠੀਕ ਹੈ?
ਹੂੰ
ਬਹੁਤ ਮਤਲਬ ਸਾਨੂੰ ਵੀ ਚਲੋ ਕਿਸਾਨ ਵੀਰ ਕਹਿੰਦੇ ਨੇ ਵੀ ਰੇਟ ਨਹੀਂ ਪਾਉਂਦੇ, ਰੇਟ ਨਹੀਂ ਪਾਉਂਦੇ, ਆਪਾਂ ਬਸ ਰੇਟ ਹੀ ਪਾਏ ਨੇ ਬਾਈ ਅੱਜ, ਠੀਕ ਹੈ ਜੀ।
ਹੂੰ ਤੇ ਕਿਹੜੀ ਕਿਹੜੀ ਕੰਪਨੀ ਦਵਾਈ ਮਿਲ ਜੂ?
ਆਪਣੇ ਕੋਲੇ ਬਾਈ A ਤੋਂ ਲੈ ਕੇ Z ਤੱਕ ਕੰਪਨੀਆਂ ਨੇ, ਸੇਂਟਾ ਹੋ ਗਈ, ਬਾਇਰ ਹੋ ਗਈ, ਯੂ ਪੀ ਐਲ ਹੋ ਗਈ, ਟਾਟਾ ਹੋ ਗਈ ਬਾਈ, ਮਹਾ ਬਾਈ ਕੋਈ ਕੰਪਨੀ ਛੱਡੀ ਹੀ ਨਹੀਂ ਬਾਈ, ਸਾਰੀਆਂ ਕੰਪਨੀਆਂ ਆਪਣੇ, ਜਿਹੜਾ ਮਰਜ਼ੀ ਬਾਈ ਬ੍ਰਾਂਡ ਲਓ, ਠੀਕ ਹੈ?
ਠੀਕ ਹੈ। ਹੂੰ ਹੂੰ ਕੋਰਟੇਵਾ ਵਗੈਰਾ ਸਾਰੀਆਂ ਨੇ। ਠੀਕ ਹੈ ਵੀ ਜਿਹੜਾ ਮਰਜ਼ੀ ਬ੍ਰਾਂਡ ਆ ਕੇ ਬੰਦਾ ਮੰਗ ਲੈ। ਹੂੰ
ਜਿਹੜੀ ਉੱਤਮ ਸਾਰਾ ਕੁਝ A to Z ਬਾਈ ਆਪਣੇ ਕੋਲੇ ਅਵੇਲੇਬਲ ਆ।
ਠੀਕ ਹੈ। ਤੇ ਪ੍ਰਧਾਨ ਦੇ ਵਿੱਚ ਕਿੰਨੀ ਕੁ ਵੈਰਾਈਟੀ ਆਪਣੇ ਕੋਲੇ?
ਪ੍ਰਧਾਨ ਬਾਈ ਆਪਣੇ ਕੋਲੇ ਘੱਟੋ ਘੱਟ ਪੰਦਰਾਂ ਤਰ੍ਹਾਂ ਦੀ ਹੋਊਗੀ, ਪੰਦਰਾਂ ਤੋਂ ਵੀਹ ਤਰ੍ਹਾਂ, ਜਿਹੜੀ ਮਰਜ਼ੀ ਲੈ ਜਾਓ ਬਾਈ।
ਠੀਕ ਹੈ।
ਐ ਵੀ ਨਹੀਂ ਹਾਂ ਵੀ ਜਿਹੜੀ ਮਰਜ਼ੀ ਉੱਤਮ ਹੋ, ਉੱਤਮ ਹੋ ਗਈ, ਕ੍ਰਿਸਟਲ ਹੋ, ਜਿਹੜੀ ਮਰਜ਼ੀ ਬਾਈ।
ਵੀ ਆਹੀ ਦੇਣੀ ਆ ਉਹੀ। ਜਿਵੇਂ ਹੁਣ ਝੋਨੇ ਦਾ ਸੀਜ਼ਨ ਚੱਲਦਾ ਬਾਈ, ਅੱਜ ਦੀ ਡੇਟ 'ਚ ਸਭ ਤੋਂ ਵੱਧ ਆਪਣੇ ਕੋਲ ਕਿਹੜਾ ਪ੍ਰੋਡਕਟ ਵਿਕ ਰਿਹਾ?
ਵੀਰੇ ਆਪਣੇ ਲਵੇ ਪ੍ਰੋਡਕਟ ਇਹੋ ਜਿਹਾ ਵੀਰੇ, ਨਾਮੀ ਪ੍ਰੋਡਕਟ ਆ, ਬਾਈ ਨੇ ਵਿਕਣ ਵਾਲਾ ਪ੍ਰੋਡਕਟ, ਜਿਹੜਾ ਕਿ ਜ਼ਿਮੀਂਦਾਰਾਂ ਦੇ ਦਿਲ ਦੇ ਵਿੱਚ ਵਸਿਆ ਹੋਇਆ ਵੀਰੇ।
ਹੂੰ ਹੂੰ
ਅਸੀਂ ਵੀਰੇ ਸਾਨੂੰ ਅੱਜ ਵੇਚਦੇ ਨੂੰ ਹੋ ਗਏ ਤਿੰਨ ਤੋਂ ਚਾਰ ਸਾਲ ਲਗਾਤਾਰ।
ਜੀ।
ਅਸੀਂ ਜਦੋਂ ਸਟਾਰਟਿੰਗ ਦੇ ਵਿੱਚ ਸਾਡੇ ਲਵੇ ਆਇਆ, ਅਸੀਂ ਡਰਦਿਆਂ ਨੇ ਇੱਕ ਇੱਕ ਦੋ ਦੋ ਪੈਕਟ ਹਰੇਕ ਨੂੰ ਦਿੰਦੇ ਕਿੱਲੇ ਦੇ ਵਿੱਚ ਪਾਓ, ਠੀਕ ਹੈ।
ਹੂੰ
ਜਿਹੜੇ ਜ਼ਿਮੀਂਦਾਰ ਨੇ ਅੱਜ ਤੋਂ ਤਿੰਨ ਚਾਰ ਸਾਲਾਂ ਚਾਰ ਸਾਲ ਪਹਿਲਾਂ ਵਰਤਿਆ ਵੀਰੇ, ਉਹਨੇ ਬਸ ਵਾਧਾ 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 ਵਾਧਾ, ਮੈਂ ਕਹਿੰਦਾ ਗਾਹਾਂ ਰਿਸ਼ਤੇ ਨਹੀਂ ਲੋਕ ਪਾਉਣ ਲੱਗੇ ਵੀਰੇ।
ਹੂੰ ਹੂੰ
ਆਪਣੇ ਨਾਮੀ ਪ੍ਰੋਡਕਟ ਪਿਆ ਪਾਰਸਮਣੀ, ਫੁੱਲ ਗਾਰੰਟੀ ਹੈ ਵੀਰੇ, ਇੱਕ ਸੌ ਪੱਚੀ ਪਰਸੈਂਟ ਵੀਰੇ, ਜਿਹਦੇ ਮਰਜ਼ੀ ਬਰਾਬਰ ਟੋਚਨ ਪਾਲੇ ਬੰਦਾ।
ਠੀਕ ਹੈ। ਹੂੰ ਹੂੰ ਕਿੰਨਾ? ਠੀਕ ਹੈ, ਵੀ ਇਹਦੇ ਬਰਾਬਰ ਜਿਹੜਾ ਮਰਜ਼ੀ ਪ੍ਰੋਡਕਟ ਪਾ ਲਓ।
ਮੈਂ ਕਹਿੰਦਾ ਪੰਜ ਕਿਲੋ ਕਿੱਲੇ ਦਾ ਪਊ ਵੀਰੇ, ਫੁੱਲ ਰਿਜ਼ਲਟ ਹੈ ਵੀਰੇ।
ਹੂੰ
ਜਿੱਥੇ ਪੈ ਗਿਆ ਆਪਣਾ ਪਾਰਸਮਣੀ, ਜਮਾ ਬੱਲੇ ਬੱਲੇ ਕਰਾ ਦੋ।
ਹੂੰ ਠੀਕ ਹੈ।
ਪਹਿਲੇ ਰੇਹ ਪਾ ਦੋ, ਦੂਜੇ ਰੇਹ ਪਾ ਦੋ, ਤੀਜੇ ਰੇਹ ਪਾ ਦੋ ਵੀਰੇ।
ਯੂਰੀਆ ਨਾਲ ਮਿਕਸ ਹੋ ਕੇ ਪੈਣਾ।
ਹਾਂਜੀ ਹਾਂਜੀ, ਹਰੇਕ ਫਸਲ 'ਚ ਪੈਂਦਾ, ਹਰੇਕ ਫਸਲ 'ਚ ਵੀਰੇ, ਜਿਹੜੀ ਮਰਜ਼ੀ ਫਸਲ 'ਚ ਪਾਲੇ ਬੰਦਾ, ਗਾਰੰਟੀ ਆ ਫੁੱਲ ਵੀਰੇ।
ਠੀਕ ਹੈ। ਕਣਕ, ਝੋਨਾ, ਮੂੰਗੀ, ਮੱਕੀ। ਹੂੰ
ਜਦੋਂ ਇੱਕ ਵਾਰੀ ਬੰਦੇ ਨੇ ਪਾਤਾ, ਦੱਸੂ ਚੌਥੇ ਪੰਜਵੇਂ ਦਿਨ ਵੀਰੇ, ਠੀਕ ਆ।
ਠੀਕ ਹੈ, ਵੀ ਹੈਗਾ ਕੁਛ ਇਹ 'ਚ।
ਮੈਂ ਕਹਣਾ ਜਿਹਦੇ ਮਰਜ਼ੀ ਬਰਾਬਰ 'ਚ ਕੋਈ ਮਰਜ਼ੀ ਚੀਜ਼ ਆ ਇਹਦੇ ਮੁਕਾਬਲੇ 'ਚ, ਗਾਰੰਟੀ ਹੈ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਸ ਤੋਂ ਬਿਨਾਂ ਹੁਣ ਜਿਵੇਂ ਬਈ ਆਪਣੇ ਲਵੇ ਗੱਲ ਕਰੀਏ ਅੱਗੇ ਗੋਹ ਵਾਲੀ ਸੁੰਡੀ ਵਾਸਤੇ।
ਗੋਹ ਵਾਲੀ ਸੁੰਡੀ ਵਾਸਤੇ ਵੀਰੇ ਆਪਣੇ ਲਵੇ ਡਾਊਨ ਸਤਾਰਾਂ ਪਈ ਹੈ ਵੀਰੇ, ਸਿਰਫ ਅੱਸੀ ਤੋਂ ਲੈ ਕੇ ਸੌ ਐਮ ਐਲ ਏਕੜ ਦੀ ਪੈਂਦੀ ਹੈ ਵੀਰੇ।
ਹੂੰ ਠੀਕ ਹੈ। ਹੂੰ
ਫੁੱਲ ਗਾਰੰਟੀ ਨਾਲ ਕਰਾਵਾਂਗੇ, ਚਾਲੀ ਤੋਂ ਪੰਤਾਲੀ ਦਿਨਾਂ ਤੇ ਸਪਰੇਅ ਕਰਨੀ ਆ, ਕੋਈ ਪਦਾਨ ਪਾਉਣ ਦੀ ਲੋੜ ਨਹੀਂ।
ਹੂੰ ਕਿੰਨੇ ਟਾਈਮ ਦਾ ਰਿਜ਼ਲਟ ਹੈ ਇਹਦਾ?
ਰਿਜ਼ਲਟ ਹੈਗਾ ਵੀਹ ਦਿਨ ਦਾ ਵੀਰੇ।
ਵੀਹ ਦਿਨ ਦਾ।
ਉਸ ਤੋਂ ਬਾਅਦ ਆ ਗਿਆ ਜਮਾ ਆਪਣੇ ਲਵੇ ਉਨਾਹਠ ਗਿਆਰਾਂ, ਇਹ ਵੀ ਜਮਾ ਲਾਸਟ ਵਾਲਾ ਲਾਸਟ ਵਾਲਾ ਹਥਿਆਰ ਹੈ ਵੀਰੇ।
ਹੂੰ ਇਹਦਾ ਕੰਮ ਵੀ ਕੰਮ ਵੀ ਇਹਨੇ ਨਾਟ ਗਿਆਰਾਂ ਵਾਂਗੂ ਕਰਨਾ।
ਮੈਂ ਕਹਿੰਦਾ ਉਨਾਹਠ ਗਿਆਰਾਂ ਨੂੰ ਕੰਮ ਕਰਨਾ ਵੀਰੇ ਨੇ।
ਠੀਕ ਹੈ। ਤੇ ਇਹਦਾ ਕਿੰਨੇ ਟਾਈਮ ਦਾ ਰਿਜ਼ਲਟ ਹੈ?
ਹਾਂਜੀ ਹਾਂਜੀ। ਰਿਜ਼ਲਟ ਵੀਰੇ ਪੰਦਰਾਂ ਤੋਂ ਲੈ ਕੇ ਵੀਹ ਦਿਨਾਂ ਰਿਜ਼ਲਟ ਆ ਹਰੇਕ ਦਵਾਈ ਦਾ, ਠੀਕ ਆ।
ਠੀਕ ਹੈ,
ਜਦੋਂ ਸਪਰੇਅ ਕਰਨੀ ਆ, ਥੱਲੇ ਹਲਕਾ ਫੁਲਕਾ ਪਾਣੀ ਹੋਣਾ ਚਾਹੀਦਾ ਜ਼ਰੂਰੀ ਵੀਰੇ, ਗਿੱਲ ਚਾਹੀਦਾ ਵੀਰੇ।
ਠੀਕ ਹੈ। ਗਿੱਲ ਚਾਹੀਦੀ ਹੈ। ਠੀਕ ਹੈ, ਗਿੱਲ ਬੱਤਰ ਚ ਕਰੋ ਇਹਨੂੰ।
ਹਾਂਜੀ ਹਾਂਜੀ।
ਤੇ
ਉਸ ਤੋਂ ਬਾਅਦ ਹੈਗੀ ਆਪਣੇ ਡਿਫੈਂਡਰ ਸੁੰਡੀ ਵਾਸਤੇ ਵੀਰੇ, ਠੀਕ ਹੈ ਜੀ।
ਹੂੰ
ਇਹਦਾ ਵੀ ਰਿਜ਼ਲਟ ਪੂਰਾ ਐਨ ਟੌਪ ਦਾ ਵੀਰੇ, ਗਰੰਟੀ ਨਾਲ।
ਤੇ ਪੱਤਾ ਲਪੇਟ ਵਾਸਤੇ ਬਾਈ ਕਿਹੜੇ?
ਪੱਤਾ ਲਪੇਟ ਗੋਬ ਦੀ ਸੁੰਡੀ ਵੀਰੇ, ਟਿੱਡਾ ਭੁੱਕੜ ਸਾਰਾ ਮਾਰੋ ਵੀਰੇ ਕੱਲੀ ਜੀ।
ਹੂੰ ਇਹ ਇਕੱਲੀ ਉਹ। ਠੀਕ ਹੈ। ਤੇ ਬਾਕੀ ਤੇਲੇ ਵਾਸਤੇ ਬਾਈ ਆਪਣੇ ਲਵੇ ਕਿਹੜੇ ਕਿਹੜੇ?
ਤੇਲੇ ਵਾਸਤੇ ਵੀਰੇ ਸੁੱਕੀ ਕਟਾਰਾ ਜਿਵੇਂ ਪੱਚੀ ਪਰਸੈਂਟ ਵਾਲੀ ਆ, ਸੌ ਗ੍ਰਾਮ ਕਿੱਲੇ ਦੀ ਪੈਂਦੀ ਆ।
ਹੂੰ
ਲਿਕੁਇਡ ਕਟਾਰਾ ਜਿਵੇਂ ਉਹ ਵੀ ਸੌ ਗ੍ਰਾਮ ਕਿੱਲੇ ਦੀ ਪੈਂਦੀ ਆ।
ਹੂੰ
ਤੇ ਜਿਵੇਂ ਸੁੰਡੀ ਵਾਲੀ ਜਿਹੜਾ ਬੰਦਾ ਪਾਉਂਦਾ, ਨਾਲ ਕਸਟੋਡੀਆ ਪਾ ਸਕਦਾ, ਨਾਲ ਐਮੀ ਸਟਾਰ ਪਾ ਸਕਦਾ। ਜਿਵੇਂ ਕਸਟੋਡੀਆ ਵੀ ਜਮਾ ਸਸਤੇ ਰੇਟਾਂ ਦੇ ਵੀਰੇ, ਠੀਕ ਹੈ।
ਠੀਕ ਹੈ,
ਚਾਰ ਤੋਂ ਲੈ ਕੇ ਪੰਜ ਕਿੱਲੇ ਦਾ ਇੱਕ ਲੀਟਰ ਕਸਟੋਡੀਆ ਦਾ ਪੈਂਦਾ ਤੇ ਪੰਜ ਕਿੱਲੇ ਦਾ ਪੈਂਦਾ ਐਮੀ ਸਟਾਰ ਦਾ ਲੀਟਰ ਵੀਰੇ।
ਠੀਕ ਹੈ। ਤੇ ਫੰਗੀ ਸਾਈਡ ਹੋਰ ਕਿਹੜੇ ਕਿਹੜੇ ਆ ਜਾਣਗੇ
ਹਾਂਜੀ। ਫੰਗੀ ਸਾਈਡ ਦਾ ਵੀਰੇ ਆਪਣੇ ਜਿਹੜਾ ਮਰਜ਼ੀ ਫੰਗੀ ਸਾਈਡ ਦੇ ਲੈ ਬੰਦਾ, ਉਹੀ ਫੰਗੀ ਸਾਈਡ ਮਿਲੂਗਾ ਆਪਣੇ।
ਵੀ ਆ ਕੇ ਮੰਗਣ ਵਾਲਾ ਬਣੇ?
ਮੈਂ ਕਹਿਣਾ ਮੰਗਣ ਵਾਲਾ ਬਣੇ ਵੀਰੇ।
ਠੀਕ ਹੈ। ਤੇ ਬਾਈ ਜਿਵੇਂ ਡਿਲੀਵਰੀ ਦੀ ਗੱਲ ਕਰਦੇ ਹੁੰਦੇ ਆਪਾਂ, ਆਪਾਂ ਕਿੱਥੇ ਕਿੱਥੇ ਡਿਲੀਵਰ ਕਰ?
ਹਾਂਜੀ ਹਾਂਜੀ। ਡਿਲੀਵਰੀ ਦਾ ਵੀਰੇ ਮੈਂ ਕਹਿਣਾ ਸੀ ਉਹ ਪਿੰਡ ਦਾ ਨਾਂ ਵੀ ਨਹੀਂ ਸੁਣਿਆ ਜਿੱਥੇ ਆਪਣਾ ਮਾਲ ਜਾਂਦਾ ਹੈ।
ਠੀਕ ਹੈ।
ਬਾਈ ਨੂੰ ਬਾਰੇ ਬਾਰੇ ਪੁੱਛਣਾ ਪੈਂਦਾ ਵੀ ਹੈ ਕਿੱਥੇ ਆ ਪਿੰਡ ਬਾਈ, ਹੈ ਜਿਹੜਾ ਦੱਸੇ ਕਿਹੜਾ ਹੈ ਬਾਈ।
ਹੂੰ ਵੀ ਜ਼ਿਲ੍ਹਾ ਦੱਸ ਦੇ। ਠੀਕ ਹੈ, ਵੀ ਪੂਰੇ ਪੰਜਾਬ 'ਚ।
ਜਿਵੇਂ ਕੱਲ੍ਹ ਦੀ ਗੱਲ ਆ ਬਾਈ, ਬੰਦੇ ਨੇ ਲਿਖਿਆ ਤਾ ਫਤਿਹਗੜ੍ਹ, ਫਤਿਹਗੜ੍ਹ ਬੰਦਾ ਇੱਧਰ ਫਿਰੀ ਗਿਆ ਸਰਹੰਦ ਵਾਲੇ ਏਰੀਏ 'ਚ, ਉਹ ਫਤਿਹਗੜ੍ਹ ਹੈਗਾ ਜੀ ਇੱਧਰ ਵੀਰੇ ਮੋਗੇ ਵਾਲੇ ਪਾਸੇ।
ਹੂੰ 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 ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਜੀ ਵੀ ਆਲ ਪੰਜਾਬ 'ਚ ਆਪਣੀ ਡਿਲੀਵਰੀ ਫ੍ਰੀ ਆ?
ਡਿਲੀਵਰੀ ਵੀਰੇ ਆਲ ਓਵਰ ਇੰਡੀਆ 'ਚ ਫ੍ਰੀ ਆ। ਤੇ ਜਿਵੇਂ ਹੁਣ ਸੀਜ਼ਨ ਦਾ ਵੀਰੇ ਬੜਾ ਨਜਾਇਜ਼ ਜ਼ੋਰ ਆ, ਬੰਦਾ ਜਿਹਨੇ ਆਰਡਰ ਪਾਉਣਾ ਵੀਰੇ ਘੱਟੋ ਘੱਟ ਤਿੰਨ ਚਾਰ ਦਿਨ ਪਹਿਲਾਂ ਪਾਵੇ ਮੇਰਾ ਵੀਰ, ਠੀਕ ਹੈ ਨਾ।
ਠੀਕ ਆ। ਹੂੰ। ਠੀਕ ਹੈ।
ਜਿਵੇਂ ਮੌਕੇ ਤੇ ਅਗਲਾ ਕਹਿੰਦਾ ਵੀ ਅੱਜ ਹੀ ਮੈਨੂੰ ਉੱਪਰ ਦੀ ਕਰੋ, ਬਹੁਤ ਦਿੱਕਤ ਆ ਰਹੀ ਹੈ ਵੀਰੇ, ਠੀਕ ਹੈ।
ਠੀਕ ਹੈ।
ਦੋ ਤਿੰਨ ਚਾਰ ਪੰਜ ਦਿਨ ਪਹਿਲਾਂ ਲਿਖਾ ਦੂ ਤਾਂ ਬੰਦੇ ਦੀ ਬੱਲੇ ਬੱਲੇ ਆ।
ਕਿੰਨੇ ਬੰਦੇ ਫਿਰਦੇ ਨੇ ਬਾਈ ਆਪਣੇ ਪੰਜਾਬ 'ਚ?
ਬੰਦੇ ਤਾਂ ਵੀਰੇ ਆਪਣੇ ਘੱਟੋ ਘੱਟ ਬਾਬੇ ਦੀ ਕਿਰਪਾ ਨਾਲ ਚੌਵੀ ਪੱਚੀ ਬੰਦੇ ਨੇ ਵੀਰੇ, ਠੀਕ ਹੈ।
ਠੀਕ ਹੈ।
ਚਾਰ ਤਾਂ ਆਪਣੇ ਗੱਡੀਆਂ ਫਿਰਦੀਆਂ ਨੇ, ਪੰਦਰਾਂ ਸੋਲਾਂ ਆਪਣੇ ਮੋਟਰਸਾਈਕਲ ਫਿਰਦੇ ਨੇ ਵੀਰੇ, ਠੀਕ ਹੈ।
ਠੀਕ ਹੈ।
ਤੜਕੇ ਬੰਦੇ ਲੰਘ ਲਾਦੇ ਨੇ ਛੇ ਸਾਢੇ ਛੇ ਵਜੇ, ਠੀਕ ਹੈ, ਰਾਤ ਨੂੰ ਵੜਦੇ ਨੇ ਦਸ ਗਿਆਰਾਂ ਵਜੇ।
ਹੂੰ। ਠੀਕ ਹੈ।
ਹੁਣ ਜਿਵੇਂ ਮੁੰਡੇ ਆਈ ਜਾਂਦੇ ਨੇ ਵੀਰੇ, ਹੁਣ ਮਾਲ ਬੰਨ ਕੇ ਲੈ ਕੇ ਵਗ ਜਾਣਗੇ।
ਹੂੰ।
ਜਿਹਨੇ ਕੋਈ ਤੜਕੇ ਪੰਜ ਵਜੇ ਤੁਰ ਪੈਂਦਾ, ਕੋਈ ਤੜਕੇ ਛੇ ਵਜੇ ਤੁਰ ਪੈਂਦਾ, ਐਂ ਚੱਲੀ ਜਾਂਦਾ ਕੰਮ ਵੀਰੇ।
ਹੂੰ। ਤੇ ਓਰੀਜਨੈਲਿਟੀ ਦੀ ਆਪਾਂ ਕਿੰਨੀ ਗਾਰੰਟੀ ਲੈ ਲਾਂਗੇ ਵੀ?
ਬਾਈ ਰੀਜਨਲ ਦਾ ਤੈਨੂੰ ਪਤਾ ਬਾਈ ਅੱਜ ਘੱਟੋ ਘੱਟ ਵੀਹ ਸਾਲ ਹੋ ਗਏ ਬੈਠੇ ਨੂੰ ਮਾਰਕੀਟ ਦੇ ਵਿੱਚ ਵੀਰੇ, ਉਹਦਾ ਕੋਈ ਆਪਣੇ ਤੇ ਕੋਈ ਬਲੇਮ ਹੈ ਹੀ ਨਹੀਂ ਵੀਰੇ ਅੱਜ ਤੱਕ ਲਾਇਆ ਕਿਸੇ ਨੇ ਵੀ ਆਪਾਂ ਕੋਈ ਡੁਪਲੀਕੇਟ ਚੀਜ਼ ਵੇਚੀਏ ਜਾਂ ਡੁਪਲੀਕੇਟ ਕੋਈ ਦਵਾਈ ਵੇਚੀਏ, ਠੀਕ ਹੈ।
ਹੂੰ। ਠੀਕ ਹੈ। ਹੂੰ।
ਜ਼ਿਮੀਂਦਾਰਾਂ ਦੇ ਮੁੰਡੇ ਆ, ਨਾ ਤਾਂ ਕੋਈ ਗਲਤ ਕੰਮ ਕੀਤਾ ਨਾ ਕਰਨਾ, ਠੀਕ ਹੈ।
ਨਾ ਜੀ।
ਉਹ ਲੋਕ ਬਥੇਰੇ ਧੱਬੇ ਲਈ ਜਾਂਦੇ ਨੇ, ਤੈਨੂੰ ਪਤਾ ਉਹ ਤਾਂ ਆਪਾਂ ਕਿਸੇ ਨੂੰ ਫੜ ਹੀ ਨਹੀਂ ਸਕਦੇ ਵੀਰੇ, ਠੀਕ ਹੈ ਨਾ।
ਹੂੰ। ਤੇ ਐਡਰੈਸ ਦੀ ਗੱਲ ਕਰ ਲਈਏ ਬਾਈ, ਐਡਰੈਸ।
ਐਡਰੈਸ ਤਾਂ ਵੀਰੇ ਜਿਵੇਂ ਆਪਣਾ ਐਡਰੈਸ ਆ, ਮੇਨ ਐਡਰੈਸ ਆ ਵੀਰੇ, ਧੰਨ ਧੰਨ ਬਾਬਾ ਨੰਦ ਸਿੰਘ Khetibari Store, ਮੰਡੇਰਾ ਰੋਡ, ਬੱਕਰੀਆਂ ਵਾਲੀ ਮੰਡੀ, ਨੇੜੇ ਸਰਕਾਰੀ ਸਕੂਲ ਮੁੰਡਿਆਂ ਵਾਲਾ ਵੀਰੇ।
ਹੂੰ। ਹੂੰ।
ਜਿਹੜਾ ਆਪਣਾ ਰੋਡ ਆ ਵੀਰੇ, ਢੱਡਰੀਆਂ ਰੋਡ ਆ, ਢੱਡਰੀਆਂ ਰੋਡ।
ਠੀਕ ਹੈ। Longowal ਤੋਂ ਮੰਡੇਰਾਂ ਵਾਲੇ ਅੱਡੇ ਤੋਂ ਬਸ ਸੌ ਦੋ ਸੌ ਮੀਟਰ ਤੇ ਦੁਕਾਨ ਆ, ਤੇ ਬਾਕੀ ਦੁਕਾਨ ਦੇ ਕੋਲੇ ਆ ਕੇ ਜ਼ਿਮੀਂਦਾਰਾਂ ਦਾ ਇੰਨਾ ਇਕੱਠ, ਗੱਡੀਆਂ ਮੋਟਰਸਾਈਕਲ ਖੜੇ, ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਕਿਸੇ ਜਗ੍ਹਾ ਤੇ ਆਏ ਆ ਆਪਾਂ।
ਹਾਂਜੀ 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 ਹਾਂਜੀ, ਆਪ ਹੀ ਪਤਾ ਲੱਗ ਵੀਰੇ। ਹਾਂਜੀ ਹਾਂਜੀ ਹਾਂਜੀ।
ਤੇ ਇੰਨਾ ਇੱਕ ਮਸ਼ਹੂਰ ਦੁਕਾਨ ਆ ਇਹ Longowal, ਪੰਜਾਬ ਦਾ ਸਭ ਤੋਂ ਵੱਡਾ Khetibari Store ਤਾਂ ਬਣਿਆ ਜੇ ਇੱਥੇ ਰੇਟ ਘੱਟ ਹੈ ਤੇ ਕੁਆਲਿਟੀ ਹੈਗੀ ਆ। ਸੋ ਬਹੁਤ ਬਹੁਤ ਧੰਨਵਾਦ ਜੀ, thank you. Basmati ਦੀ ਸਭ ਤੋਂ ਵੱਡੀ ਸਮੱਸਿਆ ਝੰਡਾ ਰੋਗ, ਕਿਉਂਕਿ ਝੰਡਾ ਰੋਗ ਤੋਂ ਘਬਰਾਉਂਦੇ ਕਈ ਕਿਸਾਨ ਤਾਂ Basmati ਲਾਉਂਦੇ ਹੀ ਨਹੀਂ। ਬਾਈ ਕਿੰਨੀ ਕੁ ਗਾਰੰਟੀ ਲੈਣਾ ਝੰਡਾ ਰੋਗ ਦਾ ਹੱਲ ਕਰਕੇ ਦੇਵੇਂਗਾ?
ਆਪਾਂ ਝੰਡਾ ਰੋਗ ਦੀ ਪੂਰੀ ਫੁੱਲ ਗਾਰੰਟੀ।
ਹੂੰ।
ਕੋਈ ਝੰਡਾ ਰੋਗ ਕਹਿੰਦਾ, ਕੋਈ ਉਹਨੂੰ ਉੱਚਾ ਨੀਵਾਂ ਬੂਝਾ ਕਹਿੰਦਾ, ਉਹ ਹਾਂ ਉਹ ਰੋਗ ਨਾ ਜੀ Basmati ਵੈਰਾਈਟੀ ਦੇ ਵਿੱਚ ਆਉਣਾ ਹੀ ਆਉਣਾ।
ਹਾਂ, ਕੋਈ ਬਕਾਨੀ ਰੋਗ ਕਹਿੰਦਾ। ਹੂੰ।
ਕਦੇ ਤਾਂ ਉਹ ਮੰਨ ਲਓ ਵੀ ਜੇ ਆਪਾਂ ਪਹਿਲਾਂ ਪੌਦੇ ਟਰਾਂਸਪਲਾਂਟਿੰਗ ਕਰਦੇ ਹਾਂ, ਕਈ ਫਾਰਮਰ ਤਾਂ ਉਦੋਂ ਟਰੀਟਮੈਂਟ ਕਰ ਲੈਂਦੇ ਆ, ਪਰ ਫਿਰ ਵੀ ਵਾਹਣ ਦੇ ਵਿੱਚ ਜਦੋਂ ਟਰਾਂਸਪਲਾਂਟਿੰਗ ਹੋ ਗਈ ਉੱਥੇ ਦਿੱਕਤ ਉਹਨੇ ਆਉਣੀ ਹੀ ਆਉਣੀ ਆ।
ਉਹਦੀ ਆ ਜਾਂਦਾ। ਹੂੰ। ਬਾਅਦ ਚੋਂ ਵੀ ਆ ਜਾਂਦਾ। ਹੂੰ।
ਪਰ ਉਹਦਾ ਆਪਣੇ ਕੋਲੇ ਪੱਕਾ ਹੱਲ ਆ, ਪੂਰਾ ਟੌਪ ਦਾ ਰਿਜ਼ਲਟ ਆ। ਦੋ ਵਾਰ ਪੈਣੀ ਹੈ, ਅੱਧੀ ਕਿਲੋ ਪਰ ਏਕੜ ਦੀ ਡੋਜ਼ ਹੈ ਇਹਦੀ।
ਹੂੰ। ਠੀਕ ਹੈ।
ਜਿੱਥੇ ਤੁਸੀਂ ਦੋ ਵਾਰ ਪਾਤੀ, ਮੈਂ ਗਾਰੰਟੀ ਦਿੰਦਾ ਤੁਹਾਡੇ ਝੰਡਾ ਰੋਗ ਹੋਊਗਾ ਨਹੀਂ। ਜੇ ਹੋ ਗਿਆ ਤਾਂ ਜੜ ਚੋਂ ਬਚਾ ਦਾਂਗੇ, ਸੁਕਾ ਦਾਂਗੇ, ਇੰਨੀ ਗਾਰੰਟੀ ਹੈ।
ਠੀਕ ਹੈ।